જય માતા દી હાય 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 અમિત શા હાય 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 મોદી સરદાર હાય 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 ગાડી જય હાય મુકબાદ મુકબાદ જનતા રાજાવાસી મનો અમિત શા સ્પીવા દે હાય અમિત ਅਮਿਤ ਸ਼ਾਹ ਹਾਏ ਹਾਏ ਅਮਿਤ ਸ਼ਾਹ ਹਾਏ ਹਾਏ ਇਹ ਤੂੰ ਕੀ ਕਰਦਾ ਜਾਓ ਜਾਓ ਬੱਲੇ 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 ਫੋਟੋ ਕਰ ਲਿਓ ਮੁੜਦਾਬਾਦ ਮੁੜਦਾਬਾਦ ਜੀ ਜਾਨੀ ਆ ਗਏ ਮੁੜਦਾਬਾਦ ਮੁੜਦਾਬਾਦ ਜੀਵਾ ਦਿਓ ਜੀਵਾ ਦਿਓ ਅਮਿਤ ਸ਼ਾਹ ਇਸ ਦੀ ਬੋਲ ਸਤ ਉੱਠੀ ਨਾ ਹੋਣਾ ਜੀਵਾ ਦਿਓ ਮੇਰਾ ਵੀਰ ਸ਼ਾਹ ਮੁੜਦਾਬਾਦ ਮੁੜਦਾਬਾਦ ਸ਼ਾਨਦਿਵਾਦ ਮੁੜਦਾਬਾਦ ਮੁੜਦਾਬਾਦ ਤੇ ਨਜ਼ਰ ਆ ਰਹੀਆਂ ਨਹੀਂ ਕੇਰ ਦੀਆਂ ਕੇਰ ਦੀਆਂ ਨਜ਼ਰ ਨਹੀਂ ਆ ਰਹੀਆਂ ਸਾਨੂੰ ਮਜਬੂਰ ਕੀਤਾ ਜਾ ਰਿਹਾ ਇੱਕ ਧਰਨੇ ਦੇ ਲਈ ਇਹ ਕੰਮ ਕਰਨ ਲਈ ਜਿਸ ਹਾਵ ਨਾਲ ਹੋਮਨਿਸਟਰ ਆਫ ਇੰਡੀਆ ਪਾਰਲਮੈਂਟ ਦੇ ਬਾਬਾ ਬੇੜਕਰ ਦੇ ਖਰਾਬ ਬੋਲਦਾ ਇੱਕੋ ਇੱਕ ਸ਼ਰਮਨਾਕ ਚੀਜ਼ ਹੈ ਬਦਕਿਸਮਤ ਜਿਹੜੀ ਗੱਲ ਹੈ ਬਾਬਾ ਬੇੜਕਰ ਐਸੀ ਵੀਰਾਂ ਦੀ ਪਛਾਣ ਹੈ ਜੋ ਸਾਰੇ ਐਸੀ ਵੀਰਾਂ ਨੂੰ ਬਦਨਾਮ ਕਰਨ ਵਾਸਤੇ ਉਹਨਾਂ ਨੂੰ ਮਜ਼ਾਕ ਕਰਨ ਵਾਸਤੇ ਉਹਨਾਂ ਨੇ ਗੱਲ ਕੀਤੀ ਜਿਹਦਾ ਅਸੀਂ ਅੱਜ ਬੋਟਸ ਕਰ ਰਹੇ ਹਾਂ ਬਾਕੀ ਬਹੁਤੀ ਸਰਕਾਰ ਦੀ ਪਾਲਿਸੀ ਸਮਝ ਨਹੀਂ ਲੱਗਦੀ ਖਸਾਨਾਂ ਨੂੰ ਮਾਰਿਆ ਜਾ ਰਿਹਾ ਇਹ ਫ੍ਰੀ ਕੇਡ ਵਾਲੇ ਪਾਸੇ ਅਦਾਨੀ ਬਾਨੀਆਂ ਨੂੰ ਖੁੱਲ੍ਹ ਆ ਦੇਣਾ ਚਾਹੁੰਦੇ ਨੇ ਜਿਵੇਂ ਹਰਿਆਣਾ ਹਿਮਾਚਲ ਜੋ ਸੇਵ ਖਰੀਦ ਕੇ ਜਿਹਦੇ ਮਰਜ਼ੀ ਸਸਤਾ ਮੀਂਹ ਕਰਦੇ ਨੇ ਇਸ ਤਰ੍ਹਾਂ ਪੰਜਾਬ ਜੋ ਸਾਰਾ ਨਾਜ ਦਾ ਕੰਮ ਉਹਨਾਂ ਦੇ ਦਮ ਚਾਹੁੰਦੇ ਨੇ ਕਿ ਕਣਕ ਖਰੀਦਣ ਝੋਨਾ ਖਰੀਦਣ ਜਿਹਦੇ ਮਰਜ਼ੀ ਘਟਾ ਭਾਰ ਘਟਾ ਦੇਣ ਭਾਗੜਾ ਜਿਹਦੇ ਮਰਜ਼ੀ ਉਤਾਰ ਕੀ ਬਣੇ ਕਿਉਂ ਇੰਨੇ ਸਿਆਣੇ ਲੀਡਰ ਉਹ ਬਿਧਾਵੇਂ ਆਮੀ ਤਿੰਨ ਵਾਰ ਸਰਕਾਰ ਬਣ ਚੁੱਕੀ ਹੈ ਕਿਉਂ ਇਸ ਤਰੀਕੇ ਦੇ ਧਿਆਨ ਛੱਡੇ ਜਾਂਦੇ ਲੀਡਰ ਉਹ ਮਜ਼ਾਸ਼ਲੇ ਦਿਮਾਗ ਚ ਆ ਗਿਆ ਵੀ ਸਾਨੂੰ ਕੋਈ ਹਰਾ ਨਹੀਂ ਸਕਦਾ ਤੇ ਸਾਨੂੰ ਨਾ ਕਿਸੇ ਕਿਸਾਨ ਦੀ ਲੋੜ ਹੈ ਨਾ ਕਿਸੇ ਗੈਸਟ੍ਰਿਪ ਰਿਵੀਅਰ ਦੀ ਲੋੜਾ ਉਹ ਇੱਕ ਹੋਰ ਪਾਸੇ ਨੇ ਸੋਚ ਚੱਲ ਗਈ ਉਹ ਜਿਹੜੀ ਬਦਕਿਸਮਤੀ ਹੈ ਜਿਹੜਾ ਕਹੇ ਜਦ ਨੂੰ ਸ਼ਾਇਦ ਰਿਜ਼ਲਟ ਮਾੜਾ ਆਏਗਾ ਜਿਹੜੇ ਪੰਜਾਬ ਦੇ ਵਿੱਚ ਲਗਾਤਾਰ ਗ੍ਰਨੇਡ ਹਮਲੇ ਹੋ ਰਹੇ ਪੰਜਾਬ ਦੇ ਵਿੱਚ ਸਰਕਾਰ ਨਾਲ ਹੀ ਚੀਜ਼ ਨਹੀਂ ਜੋੜੀ ਪੁਲਸ ਸਿਰਫ ਕਾਂਗਸੀਆਂ ਵਾਸਤੇ ਕਾਂਸੀਆਂ ਨੂੰ ਕਿਉਂ ਭਜਾਉਣਾ ਹੈ ਕਾਂਸੀ ਕਿਵੇਂ ਪਰਚੇ ਕਰ ਰਹੇ ਝੂਠੇ ਪਰਚੇ ਕਰਨੇ ਬਿジネス ਉਸੇ ਦਾ ਵਾਸਤੇ ਜਿਨੀ ਬੇਈਮਾਨੀ ਹੋਣ ਵਧੀ ਹੋਈ ਕਦੇ ਜ਼ਿੰਦਗੀ 'ਚ ਆਸਾਨੀ ਦੇਖੀ ਜੇ ਕੋਈ ਇਲੈਕਸ਼ਨ ਲੰਘਦਾ ਉਹਦੇ ਘਰ ਪੁਲਸ ਜਾ ਕੇ ਬਹਿ ਜਾਂਦੀ ਹੈ ਝੂਠੇ ਮਕੈਦਮੇ ਬਣਾਉਣ ਲੱਗ ਪੈਂਦੀ ਹੈ ਪਟਿਆਲੇ 'ਚ ਕਿਸੇ ਨੂੰ ਘਰੋਂ ਨਿਕਲ ਦਿੱਤਾ ਜਾਂਦਾ ਜਿਹੜੇ ਇੱਕ ਕੈਂਡੀਡੇਟ ਨੇ ਪਟਿਆਲੇ ਦੇ ਕੈਂਡੀਡੇਟ ਦੇ ਘਰ ਜਾ ਕੇ ਪੁਲਸ ਬਹਿ ਗਈ ਝੂਠੇ ਮਕੈਦਮੇ ਬਣਾਉਣ ਦੀ ਜਦਾਬਾ ਮਾਰਿਆ ਗਰੀਬ ਆਦਮੀ ਡਰਦਾ ਬਹਿ ਗਿਆ ਉਸ ਇਸੇ ਰੋਜ਼ ਦੇ ਸਰਦਾਰਾਂ ਨਾਲ ਕਰਨੀ ਆ ਜਿਹੜਾ ਪੁਲਿਸ ਦਾ ਕੰਮ ਹੈ ਲਾਡ ਆਰਡਰ ਉਹ ਖਤਮ ਹੈ ਸਿਰ ਕਾਂਗਰਸੀਆਂ ਦੇ اپੋਜੀਸ਼ਨ ਦੇ ਖਿਲਾਫ ਚੱਲ ਕੇ ਪੜ ਚੜੀ ਹੋਈ ਆ ਰੋਜ਼ ਗ੍ਰਨੇਡ ਸੁੱਟੇ ਜਾ ਰਹੇ ਨੇ ਥਾਣਿਆਂ 'ਚ ਕੋਈ ਅਸਰ ਨਹੀਂ ਜ਼ਿੰਮੇਵਾਰੀਆਂ ਵੀ ਲਈਆਂ ਜਾਂਦੀਆਂ ਇਹ ਕੋਸ਼ਿਸ਼ ਜਿੰਮੇਵਾਰੀਆਂ ਲਈ ਜਾਂਦੀਆਂ ਨੇ ਕੋਈ ਲੋਕੇ ਛੋੜਾ ਗੱਲ ਕਰਨ ਦੇ ਆ ਤੇ ਸਰਕਾਰ ਨਾਲ ਦੀ ਚੀਜ਼ ਨਹੀਂ ਤੇ ਦਿਲਵੰਦੀ ਹੈ ਮਾੜੇ ਨਜ਼ਰ ਆ ਰਹੇ ਨੇ ਮਾੜੇ ਨਜ਼ਰ ਆ ਰਹੇ ਨੇ ਈਸ਼ਵਰ ਕਿਰਪਾ ਕਰੇ ਪੰਜਾਬ ਨੂੰ ਨਜ਼ਰ ਨਾ ਲੱਗੇ ਅੱਜ ਬਟਾਲੇ ਜਿਹੜਾ ਰੋਸ ਤਰਨਾ ਦਿੱਤਾ ਜਾ ਰਿਹਾ ਪਿਛਲੇ ਦਿਨੇ ਅਮਨ ਸ਼ਾਹ ਜੀ ਨੇ ਪਾਰਲੀਮੈਂਟ ਦੇ ਵਿੱਚ ਜਿਹੜਾ ਡਾਕਟਰ ਅੰਬੇਦਕਰ ਜੀ ਦੇ ਅਪਮਾਨ ਦੇ ਵਿੱਚ ਬਿਆਨ ਦਿੱਤਾ ਉਹਦੇ ਅੱਜ ਅਗੇਂਸਟ ਸਾਰਾ ਦੇਸ਼ ਜਿਹੜਾ ਆ ਉਹ ਉੱਠਿਆ ਅਮਨ ਸ਼ਾਹ ਜੀ ਨੇ ਬਹੁਤ ਹੀ ਮਾੜੇ ਲਫ਼ਜ਼ ਬੋਲੇ ਆ ਉਹਨਾਂ ਨੂੰ ਉਸ ਆਪਣੇ ਅਹੁਦੇ ਤੋਂ ਅਸਤੀਫਾ ਦੇਣਾ ਚਾਹੀਦਾ ਇਸ ਕਰਕੇ ਅੱਜ ਸਾਰੇ ਦੇਸ਼ ਦੇ ਵਿੱਚ ਜਗ੍ਹਾ-ਜਗ੍ਹਾ ਤੇ ਧਰਨੇ ਲਾਏ ਜਾ ਰਹੇ ਆ ਉਸੇ ਹੀ ਕੱਲ ਦੇ ਵਿੱਚ ਆ ਕੇ ਬਟਾਲੇ ਕਾਂਗਰਸ ਨੇ ਵੀ ਅੱਜ ਗਾਂਧੀ ਚੌਂਕ ਦੇ ਵਿੱਚ ਧਰਨਾ ਦਿੱਤਾ ਤੇ ਇਹ ਬਹੁਤ ਹੀ ਨਿੰਦਣਯੋਗ ਗੱਲ ਆ ਜਿਹੜੀ ਇਹਨਾਂ ਨੇ ਅਮਰ ਸ਼ਾਹ ਜੀ ਨੇ ਬਿਆਨ ਦਿੱਤਾ ਉਹਦੀ ਜਿੰਨੀ ਵੀ ਨਿੰਦਾ ਕਰ ਲੋ ਉਨੀ ਥੋੜੀ ਆ ਮੈਂ ਜ਼ਿਆਦਾ ਨਾ ਕਹਿੰਦਾ ਹੋਇਆ ਮੋਦੀ ਸਰਕਾਰ ਦਾ ਜਿੰਨਾ ਵੀ ਇਹਨਾਂ ਨੂੰ ਮਾੜਾ ਕਹਿ ਲੀਏ ਉਨਾ ਹੀ ਥੋੜਾ ਅੱਜ ਕਿਸਾਨ ਵੀ ਜਿਹੜੇ ਨੇ ਸੜਕਾਂ ਦੇ ਉੱਤੇ ਰੁਲਦੇ ਫਿਰਦੇ ਨੇ ਤੇ ਡਾਕਟਰ ਪੀਬਰਾਏ ਅੰਬੇਦਕਰ ਜੀ ਨੂੰ ਵੀ ਇਹ ਮਾੜਾ ਬੋਲਦੇ ਨੇ ਇਹ ਇੱਕ ਡਿਕਟੇਟਰ ਸਰਕਾਰ ਆ ਇੱਕ ਇਹ ਤਾਂ ਦੀ ਜਿੰਨੀ ਵੀ ਨਕਲੀ ਕਰ ਲੋਣੀ ਚਾਹੀਦੀ